ਅੱਛਾ, ਕੌਣ ਹੈ ਆਪਣੇ ਕੈਨੇਡਾ 'ਚ?
ਕੈਨੇਡਾ ਭਰਾ ਹੀ ਗਿਆ ਜੀ ਆਪਣਾ ਸਕਾ।
ਯਾਰ ਮਾਰ ਲਓ ਧਿਆਨ, ਮੈਂ ਕੌਣ ਬੋਲ ਰਿਹਾ ਫਿਰ?
ਤੁਸੀਂ ਦੱਸ ਦਿਓ ਜੀ ਕੌਣ ਬੋਲਦੇ ਜੇ।
ਧਿਆਨ ਮਾਰੋ, ਆਪਣਾ ਕੋਈ ਦੋਸਤ, ਫਰੈਂਡ, ਰਿਸ਼ਤੇਦਾਰ।
ਦੋਸਤ ਵੀ ਗਏ ਜੀ।
ਆਂਢ ਗੁਆਂਢ ਚ ਮਿੱਤਰ ਵੀ ਨੇ ਜੀ। ਕਿਹੜਾ ਹੋ ਸਕਦਾ ਜਿਹੜਾ ਤੁਹਾਨੂੰ ਇੰਨੀ ਚਾਹਤ ਨਾਲ ਬਾਹਰੋਂ ਕਾਲ ਕਰ ਸਕਦਾ ਹੈ?
ਕਿਤੇ ਗੁਰਚਰਨ ਤਾਂ ਨਹੀਂ ਗਾ?
ਹੈਂ?
ਕਿਤੇ ਗੁਰਚਰਨ ਤਾਂ ਨਹੀਂ, ਗੁਰਚਰਨ ਤੂੰ?
ਮਾਰ ਲਓ ਧਿਆਨ, ਕੌਣ ਬੋਲ ਰਿਹਾ ਮੈਂ?
ਨਹੀਂ।
ਆਵਾਜ਼ ਤੋਂ ਨਹੀਂ ਪਤਾ ਲੱਗ ਰਿਹਾ ਕੌਣ ਬੋਲਦਾ?
2 ਸਾਲ ਪਹਿਲਾਂ ਜਿਹੜਾ ਗੁਰਚਰਨ ਗਿਆ ਚਲਾ ਜੀ, ਉਹ ਤਾਂ ਨਹੀਂ ਜੀ?
ਯਾਰ ਦੇਖ ਲੈਂਦੇ ਆ, ਪਤਾ ਲੱਗ ਜਾਂਦਾ ਹੈ। ਦੇਖਦੇ ਆ, ਪਛਾਣਦੇ ਵੀ ਹੋ ਕਿ
ਸਾਰੇ ਝੂਠ।
ਨਹੀਂ, ਤੁਸੀਂ ਦੱਸੋ ਨਾ, ਤੁਸੀਂ ਦੱਸੋ ਜੀ।
ਜੇ ਨਾਂ ਦੱਸ ਕੇ ਪਛਾਣ ਕਰਾਈ ਤੇ ਫਿਰ ਕੀ ਫਾਇਦਾ ਹੋਇਆ ਕਾਲ ਕਰਨ ਦਾ ਇੰਨੀ ਦੂਰੋਂ?
ਤੁਸੀਂ ਦੱਸ ਦਿਓ ਜੀ ਕੌਣ ਜੇ, ਮੈਂ ਤਾਂ ਗੁਰਚਰਨ ਦਾ ਅੰਦਾਜ਼ਾ ਲਾਉਣਾ ਗੁਰਚਰਨ ਜੇ ਤੁਸੀਂ। ਆਹ ਨੰਬਰ ਚੈੱਕ ਕਰ ਲਓ ਜੀ ਉੱਤੇ।
ਹਾਂਜੀ, ਗੁਰਚਰਨ ਹੀ ਬੋਲ ਰਿਹਾ।
ਅੱਛਾ ਜੀ, ਹੋਰ ਤੂੰ ਤਾਂ ਭੁੱਲ ਹੀ ਗਿਆ ਜਾ ਕੇ ਉੱਥੇ ਕੈਨੇਡਾ, ਹੈਂ?
ਨਹੀਂ, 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 ਇਹ ਗੱਲ ਤੁਸੀਂ ਕਹਿ ਕੇ ਨਾ ਸਮਝ ਲਓ, ਦੁਖੀ ਕਰ ਦਿੱਤਾ ਮੈਨੂੰ।
ਨਹੀਂ ਜੀ, ਦੁਖੀ ਕਿਉਂ ਗੁਰਚਰਨ, ਤੂੰ ਤਾਂ ਯਾਰ ਭੁੱਲ ਹੀ ਗਿਆ ਅਸਲੋਂ ਯਾਰ।
ਇਹ ਭਲਾ ਆਪਣਿਆਂ ਨੂੰ ਕੌਣ ਭੁੱਲ ਸਕਦਾ ਹੈ?
ਅੱਛਾ ਜੀ, ਅੱਜ ਕਿਵੇਂ ਫਿਰ ਯਾਦ ਕਰ ਲਿਆ?
ਹੋਰ ਸੁਣਾਓ, ਠੀਕ ਠਾਕ, ਵਧੀਆ ਹੋ? ਕੰਮ ਕਾਜ ਦਾ ਸੁਣਾਓ, ਕੈਸਾ ਚੱਲ ਰਿਹਾ ਆਪਣਾ?
ਕੰਮ ਕਾਜ ਵਧੀਆ ਜੀ, ਤੁਸੀਂ ਦੱਸੋ। ਤੂੰ ਗੁਰਚਰਨ ਭੁੱਲ ਹੀ ਗਿਆ ਜਾ ਕੇ ਯਾਰ ਉੱਥੇ ਕੈਨੇਡਾ।
ਨਹੀਂ, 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 ਨਹੀਂ।
ਅੱਜ ਤੇ ਹੋਰ ਇੱਥੇ ਤਾਂ ਚੰਗਾ ਭਲਾ ਨਾਲ ਰਹਿੰਦਾ ਸੀ, ਉੱਥੇ ਜਾ ਕੇ ਭੁੱਲ ਗਿਆ ਹੈਂ।
ਕਾਹਦੇ ਲਈ ਭੁੱਲਣਾ ਹੈਗਾ? ਹੋਰ ਕੰਮ ਕਾਜ ਦਾ ਸੁਣਾਓ, ਕੈਸਾ ਚੱਲ ਰਿਹਾ ਆਪਣਾ?
ਕੰਮ ਕਾਜ ਮਾੜੇ ਹੀ ਹੈ ਜੀ, ਕੰਮ ਕਾਜ ਸਾਡਾ ਤਾਂ ਕੰਮ ਬਣਿਆ ਨਹੀਂ ਜੀ। ਹੁਣ ਤੂੰ ਸਪਾਂਸਰ ਸਪੂੰਸਰ ਕਰ ਉੱਧਰੋਂ ਸਾਨੂੰ, ਹੁਣ ਬਾਹਰ ਸੱਦ।
ਕੋਈ ਗੱਲ ਨਹੀਂ, ਜਿਹੜੀ ਸੇਵਾ ਹੋਵੇ ਮੇਰੇ ਲਾਇਕ ਤੁਸੀਂ ਦੱਸਣਾ।
ਅੱਛਾ, ਤੇ ਹੋਰ ਸੁਣਾ, ਉੱਥੋਂ ਕੀ ਬਣਦਾ ਕੈਨੇਡਾ 'ਚ?
ਹੁਕਮ ਕਰੋ, ਤੁਸੀਂ ਹੁਕਮ ਕਰੋ, ਮੇਰੇ ਲਾਇਕ ਜਿਹੜੀ ਸੇਵਾ ਹੈ ਦੱਸੋ ਤੁਸੀਂ, ਮੈਂ ਕਰਨ ਨੂੰ ਤਿਆਰ ਹਾਂ।
ਅੱਛਾ, ਸੇਵਾ ਤੁਹਾਨੂੰ ਕੀ ਦੱਸੀਏ, ਤੁਹਾਨੂੰ ਆਖਿਆ ਬਾਹਰ ਸੱਦ ਲਓ ਹੁਣ, ਹੋਰ ਸੇਵਾ ਕੀ ਦੱਸੀਏ ਜੀ?
ਤੇ ਆ ਜਾਓ, ਮੈਂ ਕਦੋਂ ਮਨਾ ਕਰ ਰਿਹਾ? ਆ ਜਾਓ ਤੁਸੀਂ, ਆਪਣੇ ਡਾਕੂਮੈਂਟ ਪੂਰੇ ਕਰੋ, ਆ ਜਾਓ।
ਡਾਕੂਮੈਂਟ ਤਾਂ ਪੂਰੇ ਹੈ ਜੀ।
ਤੇ ਮੈਂ ਹੁਣ ਤੁਹਾਨੂੰ ਫੋਨ ਇੱਦਾਂ ਲਾਇਆ ਸੀ, ਮੈਂ ਕੋਈ ਤੁਹਾਡੇ ਨਾਲ ਕੋਈ ਜ਼ਰੂਰੀ ਪਰਸਨਲ ਗੱਲ ਇੱਕ ਸ਼ੇਅਰ ਕਰਨੀ ਸੀ, ਕੋਈ ਜ਼ਰੂਰੀ ਕੰਮ ਸੀ। ਇਕੱਲੇ ਹੀ ਹੋ?
ਇਕੱਲੇ ਹੀ ਆ ਜੀ, ਇਕੱਲੇ ਹੀ। ਬਸ ਦੁਕਾਨ ਤੇ ਬੈਠਾ।
ਪਤਾ ਹੀ ਹੈ ਨਾ, ਤੇ ਬਾਹਰ ਪੈਸਾ ਕਮਾਣਾ ਕਿਤਨਾ ਮੁਸ਼ਕਿਲ ਹੈ, ਕਿੰਨਾ ਔਖਾ ਹੈਗਾ। ਘਰੇ ਫਿਰ ਜਿੰਨਾ ਵੀ ਭੇਜਦੇ ਨੇ, ਘਰ ਦੇ ਕੰਮਾਂ ਕਾਰਾਂ ਚ ਲਾ ਦਿੰਦੇ ਨੇ, ਤੇ ਮੈਂ ਕੋਈ ਥੋੜੇ ਜਿਹੇ ਪੈਸੇ ਇਨਵੈਸਟ ਕਰਨੇ ਸੀ।
ਅੱਛਾ ਜੀ।
ਅਗਰ ਕੋਈ ਤੁਹਾਨੂੰ ਹਰਜ ਨਾ ਹੋਵੇ ਤੇ ਮੈਂ ਤੁਹਾਡੇ ਕੋਲ ਭੇਜ ਸਕਦਾ?
ਕੀ ਪੈਸੇ?
ਹਾਂਜੀ।
ਅੱਛਾ, ਕਾਹਦੇ ਰਾਹੀਂ ਭੇਜੋਗੇ ਜੀ?
ਮੈਂ ਤੁਹਾਡੇ ਖਾਤੇ ਜ਼ਰੀਏ ਭੇਜਾਂਗਾ। ਆਪਣੇ ਕਿਹੜੇ ਬੈਂਕ ਦਾ ਖਾਤਾ ਹੈਗਾ?
ਆਪਣੇ ਤਾਂ ਐਕਸਿਸ ਬੈਂਕ ਦਾ ਖਾਤਾ ਜੀ।
ਐਕਸਿਸ ਬੈਂਕ ਦਾ ਖਾਤਾ ਹੈ। ਮੈਂ 12-13 ਲੱਖ ਭੇਜਣਾ ਹੈ, ਜਿਹਦੇ ਚੋਂ ਥੋੜ੍ਹੇ ਜਿਹੇ ਪੈਸੇ ਕਿਸੇ ਦੇ ਦੇਣੇ ਹਨ ਤੇ ਬਕਾਇਆ ਤੁਸੀਂ ਪੈਸੇ ਆਪਣੇ ਕੋਲ ਹੀ ਰੱਖਣੇ ਹਨ।
ਅੱਛਾ।
ਜੇ ਕੋਈ ਤੁਹਾਨੂੰ ਲੋੜ ਵੀ ਹੋਵੇ ਤੇ ਬਗੈਰ ਪੁੱਛਣ ਤੋਂ ਤੁਸੀਂ ਖਰਚ ਲੈਣਾ, ਕੋਈ ਹਰਜ ਨਹੀਂ। ਜਦੋਂ ਤੁਹਾਡੇ ਕੋਲ ਹੋ ਜਾਣਗੇ, ਤੁਸੀਂ ਦੇ ਦੇਣਾ। ਤੇ ਇਹ ਮੇਰਾ ਕੰਮ ਤੁਸੀਂ ਅੱਜ ਕਰਾ ਕੇ ਦੇਣਾ। ਅਸਲ ਪ੍ਰੋਬਲਮ ਇਹ ਬਣੀ ਸੀ ਨਾ, ਜਿਸ ਏਜੰਟ ਕੋਲ ਵੀਜ਼ਾ ਲਵਾਇਆ ਸੀ ਨਾ, ਮੇਰੇ ਹੋ ਗਏ ਵੀਜ਼ੇ ਦੇ ਟੋਕਨ ਸ਼ਾਰਟ।
ਅੱਛਾ।
ਉਹ ਹੁਣ ਏਜੰਟ ਦੀ ਆਈ ਸੀ ਕਾਲ, ਉਹਨਾਂ ਨੇ ਕਿਹਾ ਕਿ ਤੁਹਾਡੇ ਵੀਜ਼ੇ ਦੇ ਟੋਕਨ ਸ਼ਾਰਟ ਹਨ, ਤੁਸੀਂ ਆਪਣੇ ਅੱਜ ਦੀ ਡੇਟ 'ਚ ਕਲੀਅਰ ਕਰਾਓ।
ਅੱਛਾ।
ਤੇ 6 ਲੱਖ ਉਹਨਾਂ ਨੂੰ ਦੇਣਾ, ਬਕਾਇਆ ਤੁਸੀਂ ਆਪਣੇ ਕੋਲ ਹੀ ਰੱਖਣੇ ਹਨ।
ਅੱਛਾ, ਕਿਹੜਾ ਏਜੰਟ ਹੈ ਜੀ?
ਉਹ ਇੱਥੋਂ ਕੁਲਕੱਤੇ ਦਾ ਰਹਿਣ ਵਾਲਾ ਹੈਗਾ, ਗਲੋਬਲ ਏਜੰਸੀ ਦਾ ਓਨਰ ਤੁਹਾਡੇ ਨਾਲ ਗੱਲ ਕਰੇਗਾ, ਰਾਹੁਲ ਨਾਂ ਦਾ ਮੁੰਡਾ, ਉਹਨੂੰ ਮੈਂ ਨੰਬਰ ਦੇ ਦਿਆਂਗਾ, ਉਹ ਤੁਹਾਡੇ ਨਾਲ ਗੱਲ ਕਰ ਲਏਗਾ, ਉਹਨੂੰ ਤੁਸੀਂ 6 ਲੱਖ ਪੇ ਕਰਨਾ ਹੈਗਾ।
ਅੱਛਾ, 6 ਲੱਖ ਰੁਪਈਆ ਉਹਨੂੰ ਪੇ ਕਰਨਾ ਪਏਗਾ। ਉਹ ਤੁਸੀਂ ਕਦੋਂ ਪਾਓਗੇ ਫਿਰ 6 ਲੱਖ?
ਮੈਨੂੰ ਤੁਸੀਂ ਹੁਣੇ ਖਾਤਾ ਭੇਜ ਦਿਓ, ਮੈਂ ਹੁਣੇ 10-15 ਮਿੰਟਾਂ 'ਚ ਤੁਹਾਨੂੰ ਟ੍ਰਾਂਸਫਰ ਕਰਾ ਕੇ ਤੁਹਾਨੂੰ ਮੈਂ ਕਾਲ ਕਰਕੇ ਦੱਸ ਦਿਆਂਗਾ।
ਅੱਛਾ। ਮਿਊਟ ਹੋ ਗਿਆ।
ਤੇ ਉਹਦੇ 'ਚ ਕਢਾ ਕੇ ਤੁਸੀਂ 6 ਲੱਖ ਰੁਪਏ ਉਹਨਾਂ ਨੂੰ ਦੇਣਾ ਹੈਗਾ ਤੇ ਬਕਾਇਆ ਤੁਸੀਂ ਆਪਣੇ ਕੋਲ ਹੀ ਰੱਖਣਾ ਹੈ। ਤੇ ਗੱਲ ਵੀ ਹੁਣ ਆਪਣੇ 'ਚ ਰਹਿਣੀ ਚਾਹੀਦੀ, ਗੱਲ ਬਾਹਰ ਨਹੀਂ ਜਾਣੀ ਚਾਹੀਦੀ ਹੈਗੀ।
ਨਹੀਂ ਨਹੀਂ, ਬਾਹਰ ਨਹੀਂ ਆਉਂਦੀ। ਤੇ ਗੂਗਲ ਪੇ ਹੋ ਜਾਣਗੇ ਜੀ, ਗੂਗਲ ਪੇ ਚੋਂ?
ਨਹੀਂ, ਗੂਗਲ ਪੇ 'ਚ 10,000, 15,000 ਆ ਸਕਦਾ, ਇਸ ਤੋਂ ਜ਼ਿਆਦਾ ਨਹੀਂ ਆ ਸਕਦੇ ਹੈਗੇ। ਤੇ ਮੈਂ 12-13 ਭੇਜਣਾ ਹੈਗਾ।
ਅੱਛਾ ਜੀ।
ਤੁਸੀਂ ਮੈਨੂੰ ਏਦਾਂ ਕਰਨਾ ਹੈ ਨਾ, ਆਪਣਾ ਖਾਤੇ ਦੀ ਜਿਹੜੀ ਫੋਟੋ ਖਿੱਚ ਕੇ ਨਾ WhatsApp ਕਰ ਦਿਓ ਮੈਨੂੰ।
ਠੀਕ ਹੈ ਜੀ। ਤੇ
ਮੈਂ ਤੁਹਾਨੂੰ ਹੈਲੋ ਦਾ ਮੈਸੇਜ ਪਾ ਦਿੰਦਾ ਨਾ।
ਹਾਂਜੀ।
ਫਿਰ ਤੁਸੀਂ ਕਰ ਦਿਓ।
ਤੇ ਮੇਰਾ ਨੰਬਰ ਫਿਰ ਕਿਵੇਂ ਲੈ ਲਿਆ ਗੁਰਚਰਨ, ਤੂੰ ਕਿੱਥੋਂ ਲੈ ਲਿਆ?
ਨੰਬਰ ਲੈਣਾ ਆਪਣਾ ਕਿਹੜਾ ਕਿਹੜਾ ਮੁਸ਼ਕਿਲ ਹੈਗਾ, ਜਦੋਂ ਆਪਣੇ ਦੀ ਯਾਦ ਆਉਂਦੀ ਹੈ, ਬੰਦਾ ਸਾਰਾ ਕੁਝ ਕਰ ਲੈਂਦਾ ਹੈਗਾ। ਇਹ ਕਿਹੜਾ ਮੁਸ਼ਕਿਲ ਕੰਮ ਹੈਗਾ?
ਅੱਛਾ, ਨਹੀਂ, ਕਿਹੜੇ ਬੇਲੀ ਤੋਂ ਲੈ ਲਿਆ ਹੁਣ ਤੂੰ ਨੰਬਰ ਮੇਰਾ? ਮੇਰਾ ਨੰਬਰ ਤਾਂ ਚੇਂਜ ਹੋ ਗਿਆ ਸੀ ਪਹਿਲਾਂ ਵਾਲਾ ਤਾਂ।
ਨੰਬਰ ਤੁਹਾਡਾ ਲੈਣਾ ਕੋਈ ਮੁਸ਼ਕਿਲ ਨਹੀਂ ਹੈ, ਮੇਰੇ ਕੋਲ ਆਪਣੇ ਕੋਲ ਹੀ ਸੇਵ ਸੀ ਤੁਹਾਡਾ ਨੰਬਰ।
ਅੱਛਾ, ਹੁਣ ਕਿੱਥੇ ਰਹਿਣਾ ਕੈਨੇਡਾ 'ਚ?
ਮੈਂ ਸਰੀ 'ਚ ਹਾਂ।
ਅੱਛਾ, ਸਰੀ 'ਚ।
ਹਾਂਜੀ।
ਅੱਛਾ, ਤੇ ਸਰੀ 'ਚ ਹੈ ਮੌਕੇ ਤੇ।
ਹਾਂਜੀ, ਤੁਸੀਂ ਮੈਨੂੰ ਨਾ, ਏਸੇ WhatsApp ਤੇ ਮੈਨੂੰ ਨਾ, ਇਹ ਮੇਰਾ ਪੱਕਾ ਨੰਬਰ ਹੈ, ਇਸੇ ਸੇਵ ਕਰਕੇ ਨਾ ਤੇ ਇਸੇ ਤੇ ਮੈਨੂੰ WhatsApp ਕਰ ਦਿਓ, ਮੈਂ ਹੈਲੋ ਦਾ ਮੈਸੇਜ ਪਾ ਦਿੰਦਾ ਤੁਹਾਨੂੰ।
ਅੱਛਾ।
ਹਾਂ, ਕਿੰਨੀ ਦੇਰ ਤੱਕ ਭੇਜ ਦਿਓਗੇ ਮੈਨੂੰ?
ਖਾਤਾ ਜੀ?
ਹਾਂਜੀ।
ਤੇ ਇਹ ਨੰਬਰ ਕਿੱਥੋਂ ਦਾ ਤੁਸੀਂ ਆਖਿਆ?
ਹੈਲੋ।
ਹਾਂਜੀ, ਹਾਂਜੀ। ਹੈਲੋ।
ਮੈਂ ਕਿਹਾ ਮੈਨੂੰ ਇਸੇ WhatsApp ਤੇ ਭੇਜ ਦਿਓ ਤੁਸੀਂ।
ਤੁਸੀਂ ਐਂ ਕਰੋ, ਗੂਗਲ ਪੇ ਕਰ ਦਿਓ ਜੀ ਪਹਿਲਾਂ ਆਪਾਂ ਨੂੰ ਥੋੜ੍ਹੀ ਟ੍ਰਾਂਜੈਕਸ਼ਨ।
ਮੈਂ ਤੁਹਾਨੂੰ ਦੱਸਿਆ, ਮੈਂ 12-13 ਭੇਜਣਾ, ਜਿਹਦੇ ਚੋਂ 6 ਲੱਖ ਤੁਸੀਂ ਏਜੰਟ ਨੂੰ ਦੇਣਾ ਹੈਗਾ।
ਏਜੰਟ ਦਾ
ਬਾਹਲੀ ਮਜਬੂਰੀ ਮੈਨੂੰ ਏਜੰਟ ਦੀ ਹੈਗੀ, ਮੈਨੂੰ ਬਾਰ-ਬਾਰ ਕਾਲ ਤੋਂ ਕਾਲ ਕਰ ਰਿਹਾ। ਤੁਸੀਂ 6 ਕਢਾ ਕੇ ਉਹਨਾਂ ਨੂੰ ਦੇਣਾ, ਬਕਾਇਆ ਤੁਸੀਂ ਆਪਣੇ ਕੋਲ ਹੀ ਰੱਖਣੀ ਪੇਮੈਂਟ।
ਅੱਛਾ ਜੀ।
ਹਾਂਜੀ।
ਚਲੋ ਠੀਕ ਹੈ ਜੀ।
ਤੇ ਇਹ ਮੈਨੂੰ WhatsApp ਕਰ ਦਿਓ, ਕਿੰਨੀ ਦੇਰ ਤੱਕ ਕਰ ਦਿਓਗੇ?
5 ਮਿੰਟਾਂ 'ਚ ਕਰ ਦਿੰਦੇ ਜੀ।
ਚਲੋ ਠੀਕ ਹੋ ਗਿਆ, ਠੀਕ ਹੋ ਗਿਆ। ਮੈਂ ਫਿਰ ਇੰਨੀ ਦੇਰ ਨੂੰ ਬੈਂਕ ਦੇ ਸਾਹਮਣੇ ਪਹੁੰਚ ਰਿਹਾ, ਫਿਰ ਤੁਸੀਂ ਮੈਨੂੰ ਕਰ ਦਿਓ।
ਠੀਕ ਹੈ ਜੀ। ਤੁਹਾਡੇ ਸਾਹਮਣੇ ਆ ਜਿਹੜਾ ਫੋਨ ਹੈ, ਸਾਰਾ ਫਰਾਡ ਸੀ, ਠੀਕ ਹੈ, ਸਾਰਾ ਫਰਾਡ। ਤੇ ਵੀਡੀਓ ਸਾਰੀ ਸ਼ੂਟ ਕਰ ਲਈ। ਨੰਬਰ ਤੇ ਭਾਵੇਂ ਤੁਸੀਂ ਪੁੱਛ ਵੀ ਸਕਦੇ ਜੇ, +1 ਪਲੱਸ ਵਾਲਾ ਨੰਬਰ ਸੀ। ਮੇਰਾ ਨੰਬਰ ਇਹਨਾਂ ਨੇ ਨਾ ਮੇਰੇ ਚੈਨਲ ਤੋਂ ਚੱਕਿਆ ਹੋਣਾ ਜ਼ਿਆਦਾ ਟਾਈਮ, ਹੋਰ ਕਿਤੋਂ ਨਹੀਂ ਇਹਨਾਂ ਨੂੰ ਨੰਬਰ ਮਿਲ ਸਕਦਾ। ਫਰਾਡ ਬੰਦੇ ਨੇ ਸਿਰੇ ਤੇ ਫਰਾਡ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ, ਅਗਾਂਹ ਲੋਕਾਂ ਤੱਕ ਪਹੁੰਚਣੀ ਚਾਹੀਦੀ ਵੀਡੀਓ। ਤੇ ਧੰਨਵਾਦ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਤੋਂ ਲੈ ਕੇ ਨਾਲ। ਧੰਨਵਾਦ।